ਸਤਿ ਸ੍ਰੀ ਅਕਾਲ ਭਾਈ, ਹੋ ਠੀਕ ਹੈ?
ਹਾਂਜੀ। ਮੱਥਾ ਟੇਕਦੀ ਆ ਬੇਬੇ।
ਜਿਉਂਦੀ ਰਹਿ, ਪਰਮਾਤਮਾ ਤੈਨੂੰ ਤੰਦਰੁਸਤੀ ਬਖਸ਼ੇ।
3600 ਗੱਲਾਂ ਸੁਣਾਈਆਂ ਉਹਨੇ ਮੈਨੂੰ ਕਿ ਮੈਂ ਜੇ ਤੈਨੂੰ ਕਹਾਣੀ ਸੁਣਾਉਂਗੀ, ਮੈਂ ਵੀ ਲੋਕਾਂ ਤੋਂ ਗੱਲਾਂ ਕਰਵਾਉਣੀਆਂ।
ਉਹ ਲੈ ਪੁੱਤ, ਤੂੰ ਕਿਉਂ ਘਬਰਾਉਣੀ ਆਈ ਹੈ? ਲੋਕ ਤਾਂ ਗੱਲਾਂ ਕਰਦੇ ਹੀ ਹੁੰਦੇ ਨੇ। ਤੇਰੀ ਮਾਂ ਨੂੰ ਕਹਾਣੀ ਆਉਂਦੀ ਹੈ, ਘਰ ਦਾ ਘਰ ਚ ਇਹ ਤੋਂ ਸੁਣ ਕਹਾਣੀ।
ਹੈ ਬੇਬੇ, ਦੱਸਦੀ ਨਹੀਂ ਫਿਰ।
ਤੈਂ ਕਦੇ ਮੈਥੋਂ ਪੁੱਛਿਆ ਹੀ ਨਹੀਂ। ਸਿਰ ਢੱਕ ਲੈ।
ਕਿਵੇਂ ਇਕੱਲਾ ਹੀ ਗੱਲਾਂ ਮਾਰਦਾ ਜਾਂਦਾ?
ਕੋਈ ਨਾ ਚਾਚਾ, ਜਿੱਥੇ ਪਿੰਡ ਵਾਲੇ ਮਖੌਲ ਕਰ ਰਹੇ ਨੇ, ਉੱਥੇ ਤੂੰ ਵੀ ਮੇਰੇ ਨਾਲ ਮਖੌਲ ਕਰ ਲੈ।
ਉਹ ਪੁੱਤ, ਤੂੰ ਸਾਡੇ ਬੱਚਿਆਂ ਵਰਗਾ, ਮੈਂ ਤੈਨੂੰ ਕਿਉਂ ਚਿਹੜਾ ਕਰੂੰ, ਕਿਉਂ ਮਖੌਲ ਕਰੂੰ? ਆਪਦੇ ਹਾਣ ਦੇ ਨੂੰ ਕਰੂੰ ਕਿਸੇ ਨੂੰ।
ਮੈਂ ਤਾਂ 15-20 ਲੱਖ ਰੁਪਈਆ ਲਾਤਾ ਤੇ ਲੋਕ ਖਾ ਕੇ ਡਕਾਰ ਮਾਰ ਗਏ, ਤੇ ਨਾਲੇ ਲੋਕਾਂ ਦੇ ਭਲੇ ਵਾਸਤੇ ਪਿੰਡ ਦੀ ਜ਼ਮੀਨ ਵੀ ਛੱਡਤੀ।
ਉਹ ਇਹ ਤਾਂ ਪੁੱਤਰਾ ਤੇਰੇ ਸ਼ਾਬਾਸ਼ ਹੈ। ਇਹ ਜਿਹੜਾ ਤੂੰ ਕੰਮ ਕਰਿਆ ਨਾ, ਇਹ ਆਉਣ ਵਾਲੇ ਟਾਈਮ ਦੇ ਵਿੱਚ ਦੇਖੀ ਤੈਨੂੰ ਕਿੰਨਾ ਫਾਇਦਾ ਦੇਊਗਾ। ਨਾਲੇ ਪੁੱਤ, 5 ਸਾਲਾਂ ਦਾ ਕੀ ਹੈ, ਇਹ ਤਾਂ 5 ਮਹੀਨਿਆਂ ਵਰਗੇ ਨੇ। ਹਿੰਮਤ ਨਾ ਹਾਰੀ, ਜਿਹੜੀ ਗੱਲ ਤੈਨੂੰ ਮੈਂ ਕਹੀ ਹੈ ਇਹਨੂੰ ਪੱਲੇ ਬੰਨ੍ਹ ਕੇ ਰੱਖੀ ਤੇ ਆਉਂਦੇ ਸਾਲਾਂ ਨੂੰ ਤੂੰ ਨਾ, ਜਿਵੇਂ ਮੈਂ ਕਹਿੰਦਾ ਬਹੁਤ ਸਮਝੀ ਨਾਲ, ਉਵੇਂ ਮੈਂ ਜਿੱਤੇਗਾ ਬਹਾਦਰਾ, ਪਰਵਾਹ ਨਾ ਕਰ, ਠੀਕ ਹੈ?
ਠੀਕ ਹੈ ਚਾਚਾ।
ਦਰਵਾਜ਼ੇ ਬੰਦ ਨੇ ਇਸ ਘਰ ਦੇ ਤੇਰੇ ਲਈ।
ਚੁੱਪ ਕਰ ਓਏ, ਤੂੰ ਕੌਣ ਹੈ ਦਰਵਾਜ਼ੇ ਬੰਦ ਕਰਨ ਵਾਲਾ? ਹੈ ਬੜਾ ਸਿਆਣਾ ਹੋ ਗਿਆ ਹੁਣ ਤੂੰ।
ਨਾ ਬਾਪੂ, ਮੈਂ ਕੁਛ ਨਹੀਂ ਕਿਹਾ ਐਵੇਂ ਤਾਂ।
ਮੈਂ ਆਪ ਸੁਣਿਆ ਤੂੰ ਕੀ ਕੁਛ ਕਹੀ ਜਾਂਦਾ। ਤੂੰ ਸਮਝਾਉਂਦਾ ਨਹੀਂ, ਤੂੰ ਤਾਂ ਲੜਦਾ ਹੈ। ਆਹ ਦੇਖ ਮੈਂ ਕਿੰਨੀ ਅਨਮੋਲ ਚੀਜ਼ ਲੈ ਕੇ ਆਇਆ, ਮੇਰਾ ਪੋਤਾ। ਆ ਜਾ ਪੁੱਤ, ਇਹ ਮੇਰੀ ਧੀ ਹੈ, ਇਹ ਮੇਰਾ ਪੋਤਾ ਹੈ। ਅੱਜ ਤੋਂ ਬਾਅਦ ਜੇ ਕੋਈ ਵੀ ਬੰਦੇ ਨੇ ਵੱਧ ਘੱਟ ਗੱਲ ਕਰੀ ਹੈ ਨਾ, ਤੇ ਮੈਥੋਂ ਬੁਰਾ ਕੋਈ ਨਹੀਂ।
ਮੈਂ ਕਹਿੰਦਾ ਸੀ ਬਾਪੂ, ਅੱਜ ਤਿਉਹਾਰ ਦਾ ਦਿਨ ਹੈ, ਜੇ ਅੱਜ ਘਰੇ ਆਈ ਹੈ ਤਾਂ ਘਰੋਂ ਜਾਣ ਦੀ ਨਾ ਸੋਚ। ਮੈਂ ਤਾਂ ਸਮਾਂ ਇਹਨੂੰ ਸਮਝਾ ਰਿਹਾ ਸੀ, ਤੈਨੂੰ ਗਲਤ ਲੱਗੀ ਜਾਂਦਾ।
ਉਹ ਪੁੱਤ, ਜਦੋਂ ਉੱਚੋ ਉੱਚੋ ਬੋਲਦੇ ਹੁੰਦੇ ਨੇ ਤਾਂ ਫਿਰ ਲੱਗਦਾ ਹੀ ਹੈ। ਹੁਣ ਸਮਝਣ ਸਮਝਾਉਣ ਵਾਲੀ ਕੋਈ ਗੱਲ ਨਹੀਂ ਹੈ। ਆਪਾਂ ਸਾਰਾ ਪਰਿਵਾਰ ਇਕੱਠੇ ਹੋ ਗਏ, ਚੰਗਾ ਕੰਮ ਹੀ ਕਰੋ ਤੇ ਮੌਜਾਂ ਕਰੋ। ਸਮਝ ਗਏ ਗੱਲ? ਹੁਣ ਤਾਂ ਖੁਸ਼ ਹੋ ਜਾ, ਹੱਸ ਪੈ ਮਾੜਾ ਜਾ।
ਤੈਨੂੰ ਕਿੱਥੇ ਮਿਲ ਗਿਆ ਬਾਪੂ ਇਹ?
ਉਹ ਦਾਦਾ ਪੋਤਾ ਕਿਤੇ ਵੀ ਮਿਲ ਸਕਦੇ ਆ, ਹੱਦ ਹੋ ਗਈ, ਤੂੰ ਤਾਂ ਲੁਕਿਆ ਰਹਿਣਾ।
ਬਈ ਸੱਚੀ ਗੱਲ ਐ।
ਅੱਛਾ।
ਦਾਦੇ ਪੋਤੇ ਦੀ ਦੋਸਤੀ ਬਹੁਤ ਹੁੰਦੀ ਐ।
ਤਾਂ ਹੈ ਬਾਪੂ।
ਹਾਂਜੀ ਹਾਂਜੀ।
ਜਿਹੜੇ ਲੋਕ ਗੱਲਾਂ ਕਰਦੇ ਸੀ ਨਾ ਦੰਦ ਜੋੜ ਜੋੜ ਕੇ, ਸਾਰਿਆਂ ਦੇ ਮੂੰਹ ਬੰਦ ਹੋ ਜਾਣਗੇ।
ਇਹ ਮੂੰਹ ਬੰਦ ਕਿਹਨੇ ਕਰਾਏ? ਆਪਣੇ ਸਵਾਕ ਨੇ ਕਰਾਏ ਨੇ।
ਤੂੰ ਇੱਥੇ ਕੀ ਕਰਦਾ ਸਰਪੰਚ?
ਮੈਨੂੰ ਮਾਫ ਕਰ ਦੀ, ਤੂੰ ਪਿੰਡ ਦੀ ਨੂੰਹ ਧੀ ਆ।
ਉਹ ਕੋਈ ਗੱਲ ਨਹੀਂ ਬਾਈ, ਫਿਰ ਕੀ ਹੈ? ਉਹ ਕਹਿੰਦੇ ਹੁੰਦੇ ਨੇ ਨਾ ਮਾਂ ਵੀ ਉਹ ਕਿਹੜੀ ਗੱਲ ਕਹਾਵਤ ਹੁੰਦੀ ਹੈ,
ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ, ਉਹਨੂੰ ਭੁੱਲਿਆ ਨਹੀਂ ਆਖੀਦਾ।
ਤੂੰ ਵੀ ਸਾਡੇ ਹੀ ਆ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।